ਉਧਰ, ਉਧਰ ਭਾਜੀ, ਉਧਰ, ਉਧਰਲੇ ਪਾਸੇ ਹੋ ਜਾਓ, ਉਸ ਸਾਈਡ ਹੋ ਜਾਓ।
ਪੂਰੇ ਦੇਸ਼ ਦੇ ਵਿੱਚ ਸੰਘ ਦੇ 100 ਵਰਸ਼ ਪੂਰੇ ਹੋਏ ਹੈ। ਉਸ ਸੰਬੰਧ ਦੇ ਵਿੱਚ ਜਿਹੜੇ ਇੱਦਾਂ ਦੇ ਜਿਹੜੇ ਕਾਰਜਕ੍ਰਮ ਹੈ ਸ਼ਤਾਬਦੀ ਵਰਸ਼ ਦੇ, ਉਹ ਚੱਲ ਰਹੇ ਹੈ। ਪਟਿਆਲਾ ਸ਼ਹਿਰ ਦੇ ਵਿੱਚ ਅੱਜ ਇਹ ਤੀਜਾ ਪ੍ਰੋਗਰਾਮ ਹੈ। ਦੋ ਜਿਹੜੇ ਪ੍ਰੋਗਰਾਮ ਸੀਗੇ, ਉਹ 2 ਤਾਰੀਖ ਨੂੰ ਹੋਏ ਆ, ਇੱਕ ਅੱਜ ਇੱਥੇ ਹੋਇਆ ਤੇ ਇੱਕ ਚੌਥਾ ਪ੍ਰੋਗਰਾਮ ਅਰਬਨ ਅਸਟੇਟ 'ਚ ਚੱਲ ਰਿਹਾ ਹੈ। ਚਾਰ ਪ੍ਰੋਗਰਾਮ ਪਟਿਆਲਾ ਸ਼ਹਿਰ ਦੇ ਵਿੱਚ ਹੋਏ ਹੈ। ਇਹਦਾ ਹੇਤੂ ਇਹੀ ਹੈ ਕਿ ਸੰਘ ਦੇ ਜਿਹੜੇ 100 ਵਰਸ਼ ਪੂਰੇ ਹੋਏ ਹੈ, ਉਹਦੇ 'ਚ ਆਮ ਲੋਕਾਂ ਤੱਕ ਜਿਹੜੀ ਹੈ ਪਹੁੰਚ ਕੀਤੀ ਜਾਵੇ ਔਰ ਸਮਾਜ ਦੇ ਵਿੱਚ ਵੀ ਜਿਹੜਾ ਹੈ ਲੋਕਾਂ ਤੱਕ ਮੈਸੇਜ ਜਾਵੇ ਸੰਘ ਕੀ ਕੀ ਕਰ ਰਿਹਾ ਹੈ। ਔਰ ਇਸੇ ਕੜੀ ਤੋਂ ਬਾਅਦ, ਅੱਜ ਦੇ ਪ੍ਰੋਗਰਾਮ ਤੋਂ ਬਾਅਦ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈ ਉਹ ਹੋਣ ਵਾਲੇ ਹੈ। ਅਗਲੇ ਮਹੀਨੇ ਨਵੰਬਰ, ਅਕਤੂਬਰ ਦੇ ਵਿੱਚ ਇਸੇ 15 ਤੋਂ 16 ਅਕਤੂਬਰ ਤੋਂ ਘਰ ਘਰ ਜਿਹੜਾ ਸੰਪਰਕ ਹੈ ਉਹਦਾ ਅਭਿਆਨ ਚੱਲਣਾ ਹੈ। ਉਹਦੇ 'ਚ ਪੰਜਾਬ ਦੇ ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਨਗਰ ਦੇ ਵਿੱਚ, ਹਰ ਘਰ ਨੂੰ ਟੱਚ ਕਰਨਾ ਹੈ ਔਰ ਸੰਘ ਦੀਆਂ ਜੋ ਗਤੀਵਿਧੀਆਂ ਚੱਲ ਰਹੀਆਂ ਉਹਦੇ ਬਾਰੇ 'ਚ ਜਾਣਕਾਰੀ ਪਹੁੰਚਾਉਣੀ ਹੈ। ਇਸ ਤੋਂ ਇਲਾਵਾ ਫਿਰ ਧਰਮ ਸੰਮੇਲਨ ਪੰਜਾਬ 'ਚ ਹੋਣੇ ਆ। ਫਿਰ ਇਹਦੇ ਨਾਲ ਹੀ ਜਿਹੜੇ ਆਪਣੇ ਪ੍ਰਮੁੱਖ ਲੋਕ ਹੈ, ਵੱਖ-ਵੱਖ ਸੰਸਥਾਵਾਂ ਦੇ ਪ੍ਰਧਾਨ ਹੈ, ਸ਼ਹਿਰ ਦੇ ਪ੍ਰਬੁੱਧ ਲੋਕ ਹੈ, ਉਹਨਾਂ ਦੇ ਵੀ ਜਿਹੜੇ ਆ ਵਿਚਾਰ ਗੋਸ਼ਟੀਆਂ ਜਿਹੜੀਆਂ ਉਹ ਹੋਣੀਆਂ। ਫਿਰ ਉਸ ਤੋਂ ਬਾਅਦ ਸਦਭਾਵਨਾਵਾਂ ਦੀਆਂ ਬੈਠਕਾਂ ਹੋਣੀਆਂ, ਇਹਦੇ ਨਾਲ ਫਿਰ ਨੌਜਵਾਨਾਂ ਦੇ ਕਾਰਜਕ੍ਰਮ ਵੀ ਜਿਹੜੇ ਹੈ ਉਹ ਹੋਣ ਵਾਲੇ ਹੈ। ਇਹਦਾ ਮੇਨ ਇੱਕ ਮਕਸਦ ਇਹੀ ਹੈ ਕਿ ਸੰਘ ਦੀ ਜਿਹੜੀ ਆਈਡੀਓਲੋਜੀ ਹੈ, ਸੰਘ ਦੀ ਜਿਹੜੀ ਕਾਰਜਕਾਰਨੀ ਹੈ, ਸੰਘ ਦੀ ਜਿਹੜੀ ਗਤੀਵਿਧੀ ਹੈ, ਉਹ ਆਮ ਲੋਕਾਂ ਤੱਕ ਪਹੁੰਚਣ। ਸਾਡਾ ਪ੍ਰਯਾਸ ਹੈ ਕਿ ਪੂਰੇ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਘਰ ਹੈ ਉਹ ਅਛੂਤਾ ਨਾ ਰਹਿ ਜਾਏ, ਇਹਦੇ ਲਈ ਅਸੀਂ ਪ੍ਰਯਾਸ ਕਰ ਰਹੇ ਹਾਂ। ਔਰ ਸੰਘ ਦੇ ਜਿਹੜੇ ਕਾਰਜਕ੍ਰਮ ਚੱਲ ਰਹੇ ਹੈ ਸਾਰੇ ਦੇ ਸਾਰੇ, ਜਿਵੇਂ ਆਪਾਂ ਸਭ ਜਾਣਦੇ ਹਾਂ, ਸੰਘ ਦੀ ਜਿਹੜੀ ਪੱਧਤੀ ਹੈ, ਸਾਰੇ ਕਾਰਜਕ੍ਰਮ ਜਿਹੜੇ ਕਾਰਜਕਰਤਾ ਹੈ, ਆਪਣੇ ਜਿਹੜੇ ਸਵੈਮ ਸੇਵਕ ਹੈ, ਉਹ ਆਪਣੇ ਵੱਲੋਂ ਪਾ ਕੇ ਆਪਣਾ ਯੋਗਦਾਨ ਸਾਰੇ ਕਾਰਜਕ੍ਰਮਾਂ ਨੂੰ ਸਫਲ ਕਰਦੇ ਹੈ। ਹਰ ਤਰ੍ਹਾਂ ਦਾ ਜਿਹੜਾ ਯੋਗਦਾਨ ਹੈ ਕਾਰਜਕਰਤਾ ਆਪਣੇ ਵੱਲੋਂ ਹੀ ਕਰਦੇ ਹੈ। ਤੇ ਸਾਡੀ ਕੋਸ਼ਿਸ਼ ਹੈ ਕਿ ਇਹ ਸਾਰੇ ਸਾਲ, ਇਸ ਤੋਂ ਪੂਰੇ ਇੱਕ ਸਾਲ ਬਾਅਦ ਸਾਡੇ ਸੰਘ ਦਾ ਜਿਹੜਾ ਵਿਸਤਾਰ ਹੈ, ਉਹ ਪਿੰਡਾਂ ਤੱਕ ਹੋਵੇ, ਛੋਟੇ ਸ਼ਹਿਰਾਂ ਤੱਕ ਹੋਵੇ, ਕਸਬਿਆਂ ਤੱਕ ਹੋਵੇ, ਕੋਈ ਵੀ ਜਿਹੜਾ ਏਰੀਆ, ਕੋਈ ਵੀ ਜਿਹੜਾ ਇਲਾਕਾ ਹੈ, ਉਹ ਰਹਿ ਨਾ ਜਾਵੇ।
ਸੰਘ ਦੇ 100 ਸਾਲ ਹੋ ਗਏ ਹੈ। ਅੱਜ ਤੋਂ 100 ਸਾਲ ਪਹਿਲਾਂ ਜਦੋਂ ਕੇਸ਼ਵ ਰਾਓ ਬਲੀਰਾਮ ਹੈਡਗੇਵਾਰ ਜੀ ਨੇ ਸੰਘ ਸਥਾਪਨਾ ਕੀਤੀ ਸੀ, ਜੋ ਲਕਸ਼ ਰੱਖੇ ਸੀ, ਟਾਰਗੇਟ ਰੱਖੇ ਸੀ, ਉਹਦੇ ਵਿੱਚ ਕਿੰਨੇ ਕੁ ਪਰਸੈਂਟ ਲਕਸ਼ ਅਚੀਵ ਕੀਤਾ?
ਲਓ, ਹੁਣੇ ਇਹ ਜਿਹੜਾ ਸਾਡੇ ਅੱਜ ਬੋਲੇ ਮੁੱਖ ਵਕਤਾ, ਉਹਨਾਂ ਨੇ ਵਿਸ਼ੇ ਰੱਖਿਆ ਇਹ ਕਿ ਸੰਘ ਦਾ ਜੋ ਟਾਰਗੇਟ ਹੈ, ਅਸੀਂ ਚਾਹੁੰਦੇ ਹਾਂ ਵੀ ਹੋਰ 100 ਸਾਲ ਨਾ ਲੱਗਣ ਉਹਨੂੰ, ਵੱਧ ਤੋਂ ਵੱਧ ਜਲਦੀ ਤੋਂ ਜਲਦੀ ਪੂਰਾ ਹੋਵੇ ਤੇ ਸੰਘ ਔਰ ਸਮਾਜ ਜੋ ਸੋਚਿਆ ਸੀਗਾ ਉਹ ਪੂਰਾ ਹੋ ਜਾਏ।
ਸੰਘ ਦੇ ਨਾਲ ਇੱਕ ਜੁੜਾ ਹੈ ਵੀ ਸੰਘ ਬੀਜੇਪੀ ਦੇ ਨਾਲ ਹੈ ਜਾਂ ਬੀਜੇਪੀ ਨੂੰ ਪ੍ਰੋਟੈਕਟ ਕਰਦਾ ਜਾਂ ਉਹਨੂੰ ਅੱਗੇ ਲੈ ਕੇ ਜਾਂਦਾ ਹੈ, ਕਿ ਜੇ ਕੋਈ ਆਮ ਕਾਂਗਰਸੀ ਵਰਕਰ ਹੈ, ਕੋਈ ਬੀਐਸਪੀ ਦਾ ਬੰਦਾ ਹੈ, ਉਹ ਸੰਘ ਜਾਣਾ ਚਾਹੁੰਦਾ ਹੋਵੇ?
ਦੇਖੋ, ਸੰਘ ਕਿਸੇ ਰਾਜਨੀਤਿਕ ਦਲ ਨੂੰ ਇੱਦਾਂ ਕੋਈ ਪ੍ਰਮੋਟ ਨਹੀਂ ਕਰਦਾ ਹੈ। ਕੋਈ ਵੀ ਦਲ ਦਾ ਵਿਅਕਤੀ ਕਿਸੇ ਵੀ ਸੰਗਠਨ ਦਾ ਹੋਵੇ, ਉਹ ਸੰਘ ਦੇ ਵਿੱਚ ਆ ਸਕਦਾ ਹੈ। ਸੰਘ ਦਾ ਇੱਕੋ ਹੀ ਵਿਚਾਰ ਹੈ, ਜੋ ਦੇਸ਼ ਲਈ ਕੰਮ ਕਰਨ ਵਾਲੇ ਲੋਕ ਹੈ, ਜੋ ਦੇਸ਼ ਦੇ ਲਈ ਸੋਚਣ ਵਾਲੇ ਲੋਕ ਹੈ, ਜੋ ਦੇਸ਼ ਦੀ ਤਰੱਕੀ ਲਈ ਸੋਚਣ ਵਾਲੇ ਲੋਕ ਹੈ, ਜੋ ਦੇਸ਼ ਦੇ ਵਿਚਾਰਾਂ ਨੂੰ ਅੱਗੇ ਪਹੁੰਚਾਉਣ ਵਾਲੇ ਲੋਕ ਹੈ, ਉਹ ਅੱਗੇ ਆਉਣ।
ਸੰਘ ਦੇ ਸਥਾਪਨਾ ਤੋਂ ਲੈ ਕੇ ਹੁਣ ਤੱਕ ਤਿੰਨ ਚਾਰ ਵਾਰ ਬੈਨ ਲੱਗੇ ਹੈ। ਜਿਹੜੀਆਂ ਸਰਕਾਰਾਂ ਬੈਨ ਲਗਾਉਂਦੀਆਂ ਸਨ, ਅੱਜ ਇੱਕ ਐਸੀ ਸਰਕਾਰ ਆਈ ਹੈ, ਉਹਨੇ ਸੰਘ ਸ਼ਤਾਬਦੀ ਦੇ ਸਿੱਕੇ ਜਾਰੀ ਕੀਤੇ ਹੈ, ਡਾਕ ਟਿਕਟ ਜਾਰੀ ਕੀਤੀ ਹੈ। ਇਹਨੂੰ ਸੰਘ ਕਿਸ ਤਰ੍ਹਾਂ ਦੇਖਦਾ ਹੈ?
ਦੇਖੋ, ਤੁਸੀਂ ਜਿਵੇਂ ਆਪ ਹੀ ਕਿਹਾ, ਸੰਘ ਦਾ ਲੰਬਾ ਸੰਘਰਸ਼ ਰਿਹਾ ਹੈ, ਭਾਵੇਂ ਆਜ਼ਾਦੀ ਤੋਂ ਪਹਿਲਾਂ ਤੇ ਭਾਵੇਂ ਆਜ਼ਾਦੀ ਤੋਂ ਬਾਅਦ। ਆਜ਼ਾਦੀ ਤੋਂ ਬਾਅਦ ਵੀ ਤਿੰਨ ਬੈਨ ਜਿਹੜੇ ਆ ਸੰਘ ਦੇ ਉੱਤੇ ਲੱਗੇ। 1948 ਚ ਲੱਗਿਆ, ਫਿਰ 1975 ਚ ਲੱਗਿਆ, ਫਿਰ ਜਦੋਂ ਰਾਮ ਮੰਦਿਰ ਦੇ ਸਮੇਂ ਦੇ ਵਿੱਚ, ਅੰਦੋਲਨ ਦੇ ਸਮੇਂ ਦੇ ਵਿੱਚ ਜਦੋਂ ਉਹ ਡਿਮੋਲਿਸ਼ ਹੋਈ ਹੈ ਢਾਂਚਾ, ਤਾਂ ਉਹ ਬੈਨ ਲੱਗਿਆ 92 ਦੇ ਵਿੱਚ। ਤਿੰਨਾਂ ਜਿਹੜੇ ਬੈਨ ਲੱਗੇ ਆ, ਸੰਘ ਉਹ ਤੋਂ ਬਾਅਦ ਜ਼ਿਆਦਾ ਸਟਰੋਂਗ ਹੋ ਕੇ ਨਿਕਲਿਆ ਬਾਹਰ, ਔਰ ਸੰਘ ਦੀ ਜਿਹੜੀ ਐਕਸੈਪਟੇਬਿਲਿਟੀ ਉਹ ਵੀ ਵਧੀ ਹੈ ਉਹ ਤਿੰਨਾਂ ਬੈਨ ਤੋਂ ਬਾਅਦ। ਮੈਨੂੰ ਲੱਗਦਾ ਅੱਜ ਦੀ ਸਰਕਾਰ ਨੇ ਜਿਹੜਾ ਸਿੱਕਾ ਜਾਰੀ ਕਰਿਆ ਹੈ, ਸਾਡੇ ਸਭ ਵਾਸਤੇ, ਹਰ ਇੱਕ ਦੇਸ਼ ਭਗਤ ਵਿਅਕਤੀ ਦੇ ਵਾਸਤੇ ਇੱਕ ਬਹੁਤ ਵੱਡੀ ਜਿਹੜੀ ਹੈ ਅਚੀਵਮੈਂਟ ਹੈ। ਇਹ ਸੰਘ ਦੇ ਕਾਰਜਕਰਤਾ ਲਈ ਨਹੀਂ, ਹਰ ਇੱਕ ਦੇਸ਼ ਭਗਤ ਵਿਅਕਤੀ ਦੇ ਵਾਸਤੇ।
ਪੰਜਾਬ ਵਿੱਚ ਸੰਘ ਦਾ ਕੀ ਯੋਗਦਾਨ ਹੈ ਜਾਂ ਪੰਜਾਬ ਵਿੱਚ ਮੌਜੂਦਾ ਸਮੇਂ ਸੰਘ ਦੀ ਕੀ ਸਥਿਤੀ ਹੈ? ਕੀ ਸੰਘ ਦਾ ਕੰਮ ਰੁਕ ਗਿਆ ਹੈ ਜਾਂ ਵੱਧ ਰਿਹਾ ਹੈ ਕੰਟੀਨਿਊ?
ਹਾਂ, ਸੰਘ ਦਾ ਕੰਮ ਲਗਾਤਾਰ ਵੱਧ ਰਿਹਾ ਹੈ, ਪੰਜਾਬ 'ਚ ਵੀ ਵੱਧ ਰਿਹਾ ਹੈ, ਪੂਰੇ ਦੇਸ਼ 'ਚ ਵੱਧ ਰਿਹਾ ਹੈ। ਸਾਡਾ ਜਿਹੜਾ ਇਹਦਾ ਸ਼ਤਾਬਦੀ ਦਾ ਜਿਹੜਾ ਸਾਡਾ ਟੀਚਾ ਹੈ, ਉਹ ਵੀ ਇਹੀ ਹੈ ਵੀ ਕੋਈ ਵਿਅਕਤੀ ਰਹਿ ਨਾ ਜਾਵੇ ਜਿਹਨੂੰ ਸੰਘ ਬਾਰੇ ਜਾਣਕਾਰੀ ਨਾ ਹੋਵੇ। ਲੋਕਾਂ ਨੂੰ ਅੱਜ ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਵੀ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤਾਂ ਲੋਕਾਂ ਨੂੰ ਸੰਘ ਨੂੰ ਜਾਣਨ ਦੀ ਇੱਛਾ ਰਹਿੰਦੀ ਹੈ। ਮੈਸੇਜ ਆਉਂਦੇ ਆ, ਨਵੇਂ ਨਵੇਂ ਲੋਕ ਸਾਡੇ ਜੁਆਇਨ ਆਰਐਸਐਸ ਦੀ ਇੱਕ ਸਾਡੀ ਵੈਬਸਾਈਟ ਆ, ਉਹਦੇ ਤੇ ਜੁਆਇਨ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਤੇ ਮੈਸੇਜ ਭੇਜਦੇ ਆ, ਮੈਂ ਜੁਆਇਨ ਕਰਨੀ ਹੈ। ਹਰ ਇੱਕ ਵਿਅਕਤੀ, ਹਰ ਇੱਕ ਉਮਰ ਦਾ, ਬੱਚੇ ਤੋਂ ਲੈ ਕੇ ਵੱਡੇ ਤੱਕ।
ਆਮ ਇੱਕ ਪਿੰਡ ਦਾ ਬੰਦਾ ਜਿਹੜਾ ਪਿੰਡ 'ਚ ਰਿਮੋਟ ਏਰੀਆ 'ਚ ਬੈਠਾ ਹੈ, ਸੰਘ ਕਿਉਂਕਿ ਡਿਜੀਟਲ ਯੁੱਗ ਹੋ ਗਿਆ, ਇਹਦੇ ਕਰਕੇ ਸੰਘ ਬਾਰੇ ਕਾਫੀ ਕੁਝ ਲੋਕਾਂ ਨੂੰ ਪਤਾ ਲੱਗਿਆ ਵੀ ਸੰਘ ਕੀ ਹੈ।
ਬੇਸਿਕਲੀ ਸੰਘ ਕੋਈ ਪਾਰਟੀ ਹੈ ਜਾਂ ਕੋਈ ਸੰਗਠਨ ਹੈ, ਇਹ ਹੈ ਕੀ ਹੈ ਸੰਘ? ਆਮ ਬੰਦਾ ਕੀ
ਮੈਂ ਵੈਸੇ ਤਾਂ ਆਪਾਂ ਸੰਗਠਨ ਕਹਿੰਦੇ, ਮੈਂ ਤਾਂ ਇੱਕ ਗੱਲ ਹੋਰ ਕਿਹਾ ਕਰਦਾ, ਸੰਘ ਇੱਕ ਮੂਵਮੈਂਟ ਹੈ, ਇੱਕ ਅੰਦੋਲਨ ਹੈ ਜੋ ਦੇਸ਼ ਦੇ ਲਈ ਕੰਮ ਕਰਦਾ ਹੈ, ਦੇਸ਼ ਲਈ ਖੜਾ ਹੈ, ਦੇਸ਼ ਦੇ ਹਰ ਇੱਕ ਸਮੱਸਿਆ ਲਈ ਖੜਾ ਹੈ। ਚਾਹੇ ਭਾਵੇਂ ਪੰਜਾਬ ਦੇ ਵਿੱਚ ਹੁਣ ਪਾਣੀ ਆਇਆ, ਹੜ੍ਹ ਆਏ ਹੈ, ਹੈ ਨਾ, ਬੜਾ ਨੁਕਸਾਨ ਹੋਇਆ ਹੈ, ਤਾਂ ਸੰਘ ਨੇ ਆਪ ਖੁਦ ਵੀ ਔਰ ਸੰਘ ਦੀਆਂ ਸੰਸਥਾਵਾਂ ਨੇ ਵੀ, ਸੇਵਾ ਭਾਰਤੀ ਤੇ ਹੋਰ ਕਈ ਸੰਸਥਾਵਾਂ ਨੇ, ਉਹਦੇ ਵਿੱਚ ਬਹੁਤ ਵੱਡੀ ਕੰਟਰੀਬਿਊਸ਼ਨ ਜਿਹੜੀ ਹੈ ਉਹ ਪਾਈ ਹੈ। ਸੰਘ ਇੱਕ ਅੰਦੋਲਨ ਹੈ, ਮੈਂ ਤਾਂ ਕਹਿੰਦਾ ਇੱਕ ਰਾਸ਼ਟਰ ਦਾ ਅੰਦੋਲਨ ਹੈ, ਰਾਸ਼ਟਰ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਜੁੜੇ, ਸਾਡਾ ਇਹ ਟੀਚਾ ਹੈ।
ਫਿਲਮ ਜਗਤ ਦੇ, ਬਾਲੀਵੁੱਡ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਦੀ ਸੋਚ ਦੇਸ਼ ਪੱਖੀ ਹੈ, ਸਮਾਜ ਪੱਖੀ ਹੈ, ਪੰਜਾਬ ਪੱਖੀ ਹੈ, ਉਹ ਅੱਜ ਆਰਐਸਐਸ ਦੇ 100ਵੇਂ ਸਥਾਪਨਾ ਦਿਵਸ ਨੂੰ ਸਮਰਪਿਤ ਇੱਕ ਵਿਸ਼ੇਸ਼ ਪ੍ਰੋਗਰਾਮ ਸਿਟੀ ਪੈਲੇਸ ਪਟਿਆਲਾ 'ਚ ਆਏ ਹੈ। ਉਹਨਾਂ ਨਾਲ ਗੱਲ ਕਰਦੇ ਹਾਂ ਵੀ ਉਹਨਾਂ ਦਾ ਇਸ ਪ੍ਰੋਗਰਾਮ 'ਚ ਜਾ ਕੇ ਕਿਹੋ ਜਿਹਾ ਲੱਗਿਆ, ਉਹਨਾਂ ਦਾ ਅਨੁਭਵ ਸਾਂਝਾ ਕਰਦੇ ਹਾਂ।
ਬਹੁਤ ਅਦਬ ਤੇ ਸਤਿਕਾਰ ਦੇ ਨਾਲ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਮੈਂ ਹੌਬੀ ਧਾਲੀਵਾਲ। ਮੈਨੂੰ ਅੱਜ ਸੁਨੇਹਾ ਮਿਲਿਆ ਸੀ ਅੱਜ ਵਾਸਤੇ। 100 ਸਾਲ ਪੂਰੇ ਹੋਏ ਨੇ ਸੰਘ ਦੇ ਔਰ 2 ਅਕਤੂਬਰ ਤੋਂ ਲੈ ਕੇ ਇੱਕ ਸਾਲ ਪੂਰਾ ਫੰਕਸ਼ਨ ਚੱਲਣੇ ਨੇ। ਮਿਸ਼ਨ ਇਹੀ ਰਹੇਗਾ ਮੇਰਾ ਖਿਆਲ ਕਿ ਪੁਰਾਣੇ ਕੰਮ ਜਿਹੜੇ ਮਿਸ਼ਨ ਅਧੂਰੇ ਨੇ, ਉਹ ਛੇਤੀ ਪੂਰੇ ਹੋਣ, ਸੰਘ ਵੱਲੋਂ ਜੋ ਵੀ ਮਿਸ਼ਨ ਨੇ। ਔਰ ਮੇਨ ਜਿੱਥੇ ਤੱਕ ਮੈਨੂੰ ਹਜੇ, ਕਿਉਂਕਿ ਮੈਂ ਬਹੁਤ ਛੋਟਾ ਸੰਘ ਬਾਰੇ ਬੋਲਣ ਵਾਸਤੇ, ਮੇਰੀ ਉਮਰ ਕੁਛ ਨਹੀਂ ਹੈ, ਕਿਉਂਕਿ ਮੈਂ ਬੀਜੇਪੀ ਦਾ ਅਦਨਾ ਸਿਪਾਹੀ ਹਾਂ ਔਰ ਮੈਨੂੰ ਹਜੇ 3 ਕੁ ਸਾਲ ਹੋਏ ਨੇ ਬੀਜੇਪੀ ਜੁਆਇਨ ਕੀਤੇ ਆ। ਮੇਰਾ ਐਡਾ ਰੁਤਬਾ ਨਹੀਂ ਹੈ ਕਿ ਮੈਂ ਸੰਘ ਬਾਰੇ ਕੁਝ ਬੋਲ ਸਕਾਂ, ਪਰ ਫਿਰ ਵੀ ਇੱਕ ਸਮਾਜ ਨੂੰ, ਇੱਕ ਸੁਨੱਖੇ ਸਮਾਜ ਨੂੰ ਸਿਰਜਣਾ ਸੰਘ ਦੀ ਸੋਚ ਹੈ ਔਰ ਇਸੇ ਸੋਚ ਨੂੰ ਸਮਰਪਿਤ ਨੇ ਹਰ ਵਰਕਰ, ਹਰ ਸੰਘ ਪਰਿਵਾਰ। ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਹਨਾਂ ਦੀਆਂ ਗਾਈਡਲਾਈਨਸ ਤੋਂ, ਇਹਨਾਂ ਤੋਂ ਕੁਝ ਸਿੱਖ ਕੇ ਸਮਾਜ ਨੂੰ ਕੋਈ ਸੇਧ ਦੇ ਸਕਾਂ, ਮੇਰੀ ਵੱਡੀ ਪ੍ਰਾਪਤੀ ਹੋਏਗੀ। Thank you.
ਆਪ ਜੀ ਸਿੱਖ ਸਰਦਾਰ ਪਰਿਵਾਰ ਨਾਲ ਸੰਬੰਧਿਤ ਹੋ। ਪੰਜਾਬ ਦੇ ਇੱਕ ਐਸਾ ਇੱਕ ਸਿਰਜਿਆ ਜਾ ਰਿਹਾ ਵਾਤਾਵਰਣ ਵੀ ਸੰਘ ਸਿੱਖ ਵਿਰੋਧੀ ਹੈ, ਸੰਘ ਪੰਜਾਬ ਵਿਰੋਧੀ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਭੁਲੇਖਾ ਹੈ। ਮੈਂ ਬਹੁਤ ਵਾਰੀ ਕਿਹਾ ਤੇ ਹੁਣ ਵੀ ਕਹਿਣਾ ਕਿ ਸਾਡੇ ਕੋਲੇ ਪੰਜ ਚੀਜ਼ਾਂ ਸੀ ਜਿਹਦੇ 'ਚ ਪੰਜਾਬ ਆਪਣੇ ਆਪ ਨੂੰ ਭਰਪੂਰ ਸਮਝਦਾ ਸੀ। ਉਹ ਸੀ ਪਾਣੀ, ਮਿੱਟੀ, ਰਿਸ਼ਤੇ, ਕਿਰਦਾਰ ਤੇ ਸਿਹਤ। ਪੰਜੇ ਹੀ ਹੈ ਨਹੀਂ, ਅਸੀਂ ਖੋਖਲੇ ਆ। ਇਸ ਕਰਕੇ ਸਾਡੇ ਅੰਦਰ ਇੱਕ ਜਿਹੜਾ ਨਫ਼ਰਤ ਦਾ ਜਜ਼ਬਾ ਹੈ, ਉਹ ਬਹੁਤ ਭਰ ਗਿਆ ਹੈ। ਮੈਂ ਬੋਲ ਰਿਹਾ, ਇੱਕ ਕਹਿੰਦਾ ਇਹ ਨਹੀਂ ਬੋਲਣਾ, ਇੱਕ ਕਹਿੰਦਾ ਇਹ ਹੀ ਬੋਲਣਾ ਹੈ। ਮੈਂ ਬੋਲਾਂ ਤਾਂ ਮੈਂ ਕੀ ਬੋਲਾਂ? ਇਹ ਪੰਜਾਬ ਹੈ, ਇਹ ਪੰਜਾਬ ਦੀ ਸਥਿਤੀ ਹੈ ਅੱਜ। ਹੰਭਲਾ ਮਾਰੀਏ, ਬੇਰ ਡੁੱਲ੍ਹੇ ਨੇ, ਖਰਾਬ ਵੀ ਹੋਏ ਨੇ, ਵਿਗੜਿਆ ਵੀ ਹੈ, ਪਰ ਇੰਨੇ ਨਹੀਂ ਵਿਗੜੇ ਕਿ ਅਸੀਂ ਉਹਨਾਂ ਨੂੰ ਇਕੱਠੇ ਕਰਕੇ ਝੋਲੀ 'ਚ ਪਾ ਕੇ ਧੋ ਕੇ ਇੱਕ ਵਾਰੀ ਫੇਰ ਖਾ ਲਈਏ ਤਾਂ ਸਾਰਾ ਪੰਜਾਬ ਰੱਜ ਜੂ। ਰੰਗ ਫਿੱਕੇ ਜ਼ਰੂਰ ਹੋਏ ਨੇ, ਪਰ ਇੰਨੇ ਨਹੀਂ ਕਿ ਸਾਨੂੰ ਰੰਗਾਂ ਦੀ ਪਛਾਣ ਨਾ ਹੋਵੇ। ਜੇ ਹੰਭਲਾ ਮਾਰੀਏ, ਇਕੱਠੇ ਹੋਈਏ, ਤਾਂ ਅਸੀਂ ਉਸ ਰੰਗਲੇ ਪੰਜਾਬ ਦੇ ਰੰਗ ਹੋਰ ਗੂੜ੍ਹੇ ਕਰ ਸਕਦੇ ਹਾਂ। ਸੰਘ ਦੀ ਐਸੀ ਸੋਚ ਨਹੀਂ ਹੈ। ਹਾਂ, ਮੈਨੂੰ ਦੱਸਿਓ ਜ਼ਰੂਰ, ਸੰਘ ਦੀ ਐਸੀ ਕਿਹੜੀ ਚੀਜ਼ ਤੁਹਾਨੂੰ ਚੁੱਭਦੀ ਹੈ ਜਿਹੜੀ ਤੁਹਾਨੂੰ ਇਉਂ ਲੱਗਦਾ ਕਿ ਪੰਜਾਬ ਦੇ ਖਿਲਾਫ ਹੈ ਜਾਂ ਸਿੱਖ ਧਰਮ ਦੇ ਖਿਲਾਫ ਹੈ? ਐਸਾ ਨਹੀਂ ਹੈ, ਸਿਰਫ ਸਾਡੀ ਸੋਚ ਹੈ, ਉਹ ਆਪਾਂ ਬਦਲੀਏ, ਇਕੱਠੇ ਹੋਈਏ, ਕਿਉਂਕਿ ਸਾਡੇ ਰਿਸ਼ਤੇ ਤੇ ਸਾਡਾ ਕਿਰਦਾਰ ਜਾਣਿਆ ਜਾਂਦਾ ਸੀ। ਅਹਿਮਦ ਸ਼ਾਹ ਅਬਦਾਲੀ ਜਦੋਂ ਤੁਰਕ ਤੋਂ ਚੱਲਦਾ ਸੀ ਤਾਂ ਉਹਨੂੰ ਸਿਰਫ ਡਰ ਪੰਜਾਬ ਦਾ ਹੁੰਦਾ ਸੀ। ਉਹ ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਿਮ ਹੈ, ਪਰ ਉਹ ਪੰਜਾਬੀ ਪੰਜਾਬੀ ਹੁੰਦਾ ਸੀ, ਉਹਦਾ ਡਰ ਹੁੰਦਾ ਸੀ। ਪੋਰਸ ਵੀ ਪੰਜਾਬੀ ਸੀ। ਸਿਕੰਦਰ ਹਾਰਿਆ ਸੀ, ਟ੍ਰੀਟੀ 'ਚ ਲਿਖਿਆ ਗਿਆ ਕਿ ਮੈਂ ਮੁੜ ਜਾਨਾ, ਪਰ ਲਿਖੂੰਗਾ ਕਿ ਮੈਂ ਜਿੱਤਿਆ ਸੀ। ਉਹ ਮੁੜਿਆ ਸੀ ਇੱਥੋਂ, ਅਦਰਵਾਈਜ਼ ਉਹ ਯੂਨਾਨ ਤੋਂ ਜਿੱਤਦਾ ਆਇਆ ਤੇ ਅੱਗੇ ਕਿਉਂ ਨਹੀਂ ਗਿਆ ਫਿਰ? ਮੁੜਿਆ ਸੀ, ਇਸੇ ਕਰਕੇ ਮੁੜਿਆ ਸੀ ਕਿ ਉਹ ਹਾਰਿਆ ਸੀ। ਖੈਰ, ਕਿਤੇ ਮਿਲਦੇ ਆ, ਇਕੱਠੇ ਹੁੰਦੇ ਆ ਪੰਜਾਬੀਓ, ਆਪਾਂ ਬੈਠ ਕੇ ਵਿਚਾਰਾਂ ਕਰੀਏ। ਵਿਚਾਰ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਤਾਂ ਬਹੁਤ ਹੱਲ ਨਿਕਲਦੇ ਨੇ। ਪੰਜਾਬ ਦਾ ਹੱਲ ਹੀ ਕੱਢਣਾ, ਹੋਰ ਕੁਝ ਨਹੀਂ। ਗਰਾਰੀਆਂ, ਜਿਵੇਂ ਕਹਿੰਦੇ ਨੇ ਦੇਸੀ ਭਾਸ਼ਾ 'ਚ ਕਿ ਦੰਦੇ ਆਪਸ 'ਚ ਨਹੀਂ ਫਸ ਰਹੇ, ਆਪਾਂ ਗਰਾਰੀਆਂ ਫਿੱਟ ਕਰੀਏ, ਗੱਡੀ ਚੱਲ ਪਊਗੀ। ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।